ਟੋਟਲ ਪੈਨਲ ਗਿਣ ਲਿਓ ਬਈ। ਹੈਂ, ਵੀਡੀਓ ਨਾਲ ਜੁੜੇ ਸਾਰੇ ਦੋਸਤ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਤੁਸੀਂ ਦੇਖ ਰਹੇ ਹੋ, ਆਪਾਂ ਚੌਤਰਫਾ ਪਹਾੜਾਂ ਦੇ ਨਾਲ ਘਿਰੀ ਹੋਈ ਇੱਕ ਜਗ੍ਹਾ ਦੇ ਉੱਤੇ ਖੜੇ ਹਾਂ। ਇਹ ਜਗ੍ਹਾ ਦਾ ਨਾਂ ਹੈਗਾ ਹਿਮਾਚਲ ਸਟੇਟ ਦਾ ਇੱਕ ਇਹ ਜ਼ਿਲ੍ਹਾ Sirmaur, Sirmaur ਜ਼ਿਲ੍ਹੇ ਦਾ ਇੱਕ ਸ਼ਹਿਰ ਆ Rajgarh. ਆਪਾਂ Rajgarh ਖੜੇ ਹਾਂ। Rajgarh ਤੋਂ ਅੱਗੇ ਜਾ ਕੇ ਪੰਦਰਾਂ ਦਸ ਤੋਂ ਬਾਰਾਂ ਕਿਲੋਮੀਟਰ ਦੂਰ ਇੱਕ ਪਿੰਡ ਹੈ। ਉਹ ਪਿੰਡ ਦੇ ਵਿੱਚ ਆਪਾਂ ਇੱਥੇ ਇੱਕ ਸੋਲਰ ਪੰਪ ਲਾਉਣਾ। ਸਮਾਨ ਉਤਾਰੀ ਜਾਂਦੇ ਆ ਮੁੰਡੇ ਤੇ ਗੱਡੀ 'ਚ ਆਪਾਂ ਉੱਥੋਂ ਹੀ ਰਾਜਪੁਰੇ ਤੋਂ ਹੀ ਲੈ ਕੇ ਆਏ ਆ ਸਾਰਾ ਸਮਾਨ। ਇੱਥੇ ਆਪਾਂ ਨੇ ਪੰਜ ਹਾਰਸ ਪਾਵਰ ਦਾ ਸੋਲਰ ਪੈਨਲ ਸੈੱਟ ਪੰਪ ਲਾਉਣਾ, ਸੋਲਰ ਪੰਪ। ਉਹ ਜਿਹੜਾ ਤੁਸੀਂ ਗ੍ਰੀਨ ਕਲਰ ਦਾ ਇੱਕ ਛੋਟਾ ਜਿਹਾ ਟੀਨ ਦਾ ਇੱਕ ਸ਼ੈੱਡ ਜਿਹਾ ਦੇਖ ਰਹੇ ਹੋ, ਉੱਥੇ ਪੰਪ ਲੱਗਿਆ ਹੋਇਆ। ਆਪਾਂ ਇੱਥੇ ਪੈਨਲ ਫਿੱਟ ਕਰਾਂਗੇ। ਪੈਨਲ ਫਿੱਟ ਕਰਕੇ ਇਹਦਾ ਸਟਰਕਚਰ ਵਗੈਰਾ ਬਣਾ ਕੇ ਪੰਪ ਨੂੰ ਇੱਥੇ ਆਪਾਂ ਪੰਜ ਐਚ ਪੀ ਨੂੰ ਚਾਲੂ ਕਰਾਂਗੇ। ਹੁਣ ਤੱਕ ਪੰਜਾਬ ਦੇ ਵਿੱਚ ਬਹੁਤ ਸਾਰਾ ਪੰਪ ਆਪਾਂ ਲਾਇਆ ਤੇ ਹਿਮਾਚਲ ਦੇ ਵਿੱਚ ਇਹ ਆਪਣਾ ਪਹਿਲਾ ਪੰਪ ਹੋਊਗਾ। ਜਗ੍ਹਾ ਇਹ ਗੁਰਦੁਆਰਾ ਬੜੂ ਸਾਹਿਬ ਦੇ ਨੇੜੇ ਹੈ, ਜਿਹੜਾ ਕਾਫੀ ਧਾਰਮਿਕ ਪੱਖ ਤੋਂ ਬਹੁਤ ਮਹੱਤਤਾ ਰੱਖਦਾ। ਉਸ ਗੁਰਦੁਆਰਾ ਸਾਹਿਬ ਦੇ ਨੇੜੇ ਆਪਾਂ ਖੜ੍ਹੇ ਹਾਂ। ਉਹ ਦੂਸਰੀ ਸਾਈਡ 'ਤੇ ਵੀਹ ਪੱਚੀ ਕਿਲੋਮੀਟਰ ਹੈ ਤੇ ਜਿੱਥੇ ਆਪਾਂ ਖੜ੍ਹੇ ਹਾਂ ਇਹ ਦੂਸਰੀ ਸਾਈਡ ਹੈ। ਇੱਥੇ ਆਪਾਂ ਪੰਜ ਐਚ ਪੀ ਦਾ ਪੰਪ ਲਾਉਣਾ। ਇੱਥੇ ਲਗਭਗ ਚਾਰ ਸਾਢੇ ਚਾਰ ਸੌ ਫੁੱਟ ਡੂੰਘਾ ਬੋਰ ਹੁੰਦਾ। ਉਹ ਬੋਰ ਦੇ ਵਿੱਚ ਮੋਟਰ ਪਾ ਕੇ ਪੰਜ ਹਾਰਸ ਪਾਵਰ ਦੀ ਆਪਾਂ ਇਹਨੂੰ ਪਾਣੀ ਦੇਣਾ। ਪਿੱਛੇ ਥੱਲੇ ਉਹਨਾਂ ਦੇ ਖੇਤ ਨੇ, ਉਹ ਖੇਤਾਂ ਨੂੰ ਇਹਨਾਂ ਨੇ ਫਸਲਬਾੜੀ ਕਰਨੀ ਹੁੰਦੀ ਹੈ, ਪਾਣੀ ਦੇਣਾ ਹੁੰਦਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਸ਼ੁਰੂ ਕਰਾਂਗੇ, ਕਿਉਂਕਿ ਥੱਲੇ ਅਜੇ ਪਿੱਲਰ ਬਣਨੇ ਆ। ਪਿੱਲਰ ਬਣ ਕੇ ਫਿਰ ਆਪਾਂ ਇੱਥੇ ਕੰਮ ਸ਼ੁਰੂ ਕਰਾਂਗੇ, ਫਿਰ ਤੁਹਾਡੇ ਨਾਲ ਕਰਾਂਗੇ ਉੱਥੋਂ ਦੀ ਵੀਡੀਓ ਸਾਂਝੀ। ਤੇ ਬਹੁਤ ਸੋਹਣਾ ਵਿਊ ਹੈ ਇਸ ਏਰੀਆ ਦਾ, ਬਹੁਤ ਸੋਹਣਾ ਮੌਸਮ ਹੈ ਇਸ ਏਰੀਆ ਦਾ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਜਦੋਂ ਆਪਣਾ ਪੰਪ ਲੱਗ ਚੁੱਕਿਆ ਹੋਊਗਾ ਤੁਹਾਨੂੰ ਦਿਖਾਵਾਂਗੇ ਪੰਪ ਦੀ ਪਰਫਾਰਮੈਂਸ ਤੇ ਉਸ ਵੇਲੇ ਆਪਾਂ ਸਟਰਕਚਰ ਵਗੈਰਾ ਤੁਹਾਨੂੰ ਦਿਖਾਵਾਂਗੇ। ਮੇਰੇ ਨਾਲ ਗੋਗੀ ਤੇ ਸੋਨੀ ਦੋਨੋਂ ਨੇ। ਤੇ ਹੁਣ ਚੱਲੇ ਆਪਾਂ ਵਾਪਸ ਰਾਜਪੁਰੇ ਨੂੰ, ਤੇ ਇਹ ਜਦੋਂ ਪਿੱਲਰ ਕਰਾ ਲੈਣਗੇ ਦੁਬਾਰੇ ਫਿਰ ਆਪਾਂ ਵਾਪਸ ਇੱਥੇ ਪਰਤਾਂਗੇ। ਵੀਡੀਓ ਨਾਲ ਜੁੜਨ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਦਿਖਾਉਂਦੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਸਾਰਾ ਸਿਸਟਮ ਆਪਾਂ ਕਿਵੇਂ ਫਿੱਟ ਕਰਦੇ ਹਾਂ।
ਜਿਵੇਂ ਤੁਸੀਂ ਵੀਡੀਓ ਦੇ ਵਿੱਚ ਸਾਹਮਣੇ ਕਿਸਾਨ ਵੀਰੋ ਦੇਖ ਰਹੇ ਹੋ, ਇੱਕ ਮੇਰੇ ਕੋਲ ਪੰਪ ਪਿਆ ਥੱਲੇ, ਇੰਨਾ ਲੰਬਾ ਲੱਕੜ ਦੇ ਪੇਟੀ ਦੇ ਵਿੱਚ ਪੈਕ ਹੈ ਤੇ ਨਾਲ ਇੱਕ ਮੋਟਰ ਖੜੀ ਹੈ ਤੇ ਨਾਲ ਇਹ ਡਰਾਈਵ। ਇਹ ਪੰਦਰਾਂ ਹਾਰਸ ਪਾਵਰ ਦੀ ਮੋਟਰ ਹੈ ਤਾਂ ਚਾਲੀ ਸੇ ਦਾ ਪੰਪ ਹੈ ਤੇ ਜੇ ਡਰਾਈਵ ਹੈ ਉਹ ਵੀ ਪੰਦਰਾਂ ਹਾਰਸ ਪਾਵਰ ਦੀ ਹੈ। ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਸੀਂ ਜੁੜੇ ਜ਼ਿਮੀਂਦਾਰਾ ਸੋਲਰ YouTube channel ਦੇ ਨਾਲ ਤੇ ਮੈਂ ਗੁਰਜੀਤ ਸਿੰਘ ਬਿੱਟੂ।
ਪਿਛਲੇ ਫਰਵਰੀ ਦੇ ਮਹੀਨੇ ਦੇ ਵਿੱਚ ਆਪਾਂ ਨੇ ਇੱਕ ਮੋਟਰ ਭੇਜੀ, ਤੁਹਾਨੂੰ ਵੀਡੀਓ ਸਾਂਝੀ ਕੀਤੀ ਸੀ ਕਿ ਮਿਜ਼ੋਰਮ ਇੱਕ ਮੋਟਰ ਗਈ ਸੀ ਪੰਦਰਾਂ ਹਾਰਸ ਪਾਵਰ ਦੀ ਚਾਲੀ ਸਟੇਜ। ਉਹ ਮੋਟਰ ਤੋਂ ਆਪਣੀ ਜਿਹੜੀ ਸਕਸੈਸਫੁਲ ਜਿਹੜੀ ਰੇਟਿੰਗ ਸੀਗੀ, ਉਹ ਤੋਂ ਪ੍ਰਭਾਵਿਤ ਹੋ ਕੇ ਸਾਨੂੰ ਉੱਥੋਂ ਫੇਰ ਇੱਕ ਆਰਡਰ ਮਿਲਿਆ ਮਿਜ਼ੋਰਮ ਤੋਂ। ਇਹ ਜਿਹੜਾ ਤੁਸੀਂ ਪੰਪ ਦੇਖ ਰਹੇ ਹੋ, ਮੇਰੇ ਕੋਲ ਥੱਲੇ ਪਿਆ ਪੇਟੀ ਦੇ ਵਿੱਚ ਪੈਕ, ਇਹ ਆਪਾਂ ਫੇਰ ਦੁਬਾਰਾ ਮਿਜ਼ੋਰਮ ਭੇਜ ਰਹੇ ਹਾਂ। ਸੇਮ ਉਹੀ ਸੈੱਟ, ਪੰਦਰਾਂ ਹਾਰਸ ਪਾਵਰ ਦੀ ਮੋਟਰ ਤੇ ਆਹ ਵਾਲਾ ਪੰਪ ਤੇ ਨਾਲ ਉਹਦਾ ਡਰਾਈਵ, ਇਹ ਸਾਰਾ ਸਿਸਟਮ ਜਿਹੜਾ ਸੈੱਟ ਆਪਾਂ ਅੱਜ ਫੇਰ ਮਿਜ਼ੋਰਮ ਭੇਜ ਰਹੇ ਹਾਂ। ਪੰਜਾਬ ਤੋਂ ਮਿਜ਼ੋਰਮ ਜਾਣਾ ਲਗਭਗ ਤਿੰਨ ਹਜ਼ਾਰ ਕਿਲੋਮੀਟਰ ਦੀ ਦੂਰੀ ਤੇ ਹੈ। ਇੱਥੋਂ ਬਾਈ ਟਰਾਂਸਪੋਰਟ ਜਾਊਗਾ ਤੇ ਉੱਥੇ ਆਪਾਂ ਨੇ ਇਹਦੀ ਖਾਸੀਅਤ ਜਿਹੜੀ ਹੈਗੀ ਹੈ, ਇਹ ਸੀ ਸਾਢੇ ਬਾਰਾਂ ਸੌ ਫੁੱਟ ਉੱਚੀ ਪਹਾੜੀ ਹੈ, ਉਹਦੇ ਤੇ ਪੰਪ ਨਾਲ ਪਾਣੀ ਚੁਕਾਉਣਾ। ਸੋ ਅਸੀਂ ਜਿਵੇਂ ਤੁਹਾਨੂੰ ਨਾਲ ਪਹਿਲਾਂ ਵੀ ਗੱਲ ਕਰਦੇ ਹੁੰਦੇ ਆ ਕਿ ਸਾਨੂੰ ਤੁਸੀਂ ਦੱਸੋ ਕਿੰਨੇ ਫੁੱਟ ਤੋਂ ਪੰਪ ਨਾਲ ਪਾਣੀ ਚੁਕਾਉਣਾ ਸੋਲਰ ਤੋਂ, ਅਸੀਂ ਤੁਹਾਨੂੰ ਉਨੇ ਫੁੱਟ ਤੋਂ ਚੁਕਾ- ਪਾਣੀ ਚੁਕਾ ਕੇ ਦੇਵਾਂਗੇ। ਇਹ ਵਾਲੀ ਮੋਟਰ ਜਿਹੜੀ ਪਹਿਲਾਂ ਦੇ ਨਾਲ ਦੀ ਭੇਜੀ ਆ, ਉਹ ਵੀ ਸਾਢੇ ਬਾਰਾਂ ਸੌ ਫੁੱਟ ਉੱਚੀ ਪਹਾੜੀ ਉੱਤੇ ਪਾਣੀ ਸਕਸੈਸਫੁਲੀ ਚੜਾ ਰਹੀ ਹੈ। ਸੋਲਰ ਦੀ ਮੋਟਰ ਹੈ ਪੰਦਰਾਂ ਹਾਰਸ ਪਾਵਰ ਚਾਲੀ ਤੇ, ਤੇ ਇਹ ਮੋਟਰ ਰਿਪੀਟ ਆਰਡਰ ਆ ਸਾਡੇ ਕੋਲੇ, ਦੁਬਾਰਾ ਫੇਰ ਇਹ ਮੋਟਰ ਉੱਥੇ ਚੱਲੀ ਹੈ। ਸੋ ਮੇਰੇ ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹ ਸੀਗਾ ਕਿ ਆਪਾਂ ਇਕੱਲੇ ਪੰਜਾਬ ਦੇ ਵਿੱਚ ਹੀ ਕੰਮ ਨਹੀਂ ਕਰਦੇ, ਹਰਿਆਣਾ, ਯੂਪੀ, ਮਹਾਰਾਸ਼ਟਰ ਤੇ ਮਿਜ਼ੋਰਮ ਤੱਕ ਆਪਾਂ ਪੰਪ ਭੇਜਦੇ ਹਾਂ, ਇੱਥੋਂ ਡਰਾਈਵਾਂ ਹੀ ਭੇਜਦੇ ਹਾਂ ਤੇ ਔਰ ਸਕਸੈਸਫੁਲੀ ਚਲਾ ਕੇ ਦਿੰਦੇ ਹਾਂ। ਤੁਸੀਂ ਵੀ ਜੇ ਕੋਈ ਸਿਸਟਮ ਸਾਡੇ ਕੋਲ ਲਾਉਣਾ ਚਾਹੁੰਦੇ ਹੋ, ਤੁਸੀਂ ਨਿਰਾਸ਼ ਹੋ ਗਏ ਕਿ ਤੁਹਾਡਾ ਸਿਸਟਮ ਚੱਲ ਨਹੀਂ ਰਿਹਾ ਜਾਂ ਤੁਸੀਂ ਲਵਾਇਆ ਸੀਗਾ ਉਹ 'ਚ ਕੋਈ ਦਿੱਕਤ ਆ ਰਹੀ ਹੈ, ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਤੁਹਾਨੂੰ ਪ੍ਰੋਪਰ ਸਮਾਧਾਨ ਤੁਹਾਨੂੰ ਕਰਕੇ ਦੇਵਾਂਗੇ ਤੇ ਤੁਹਾਨੂੰ ਚਲਾ ਕੇ ਦੇਵਾਂਗੇ ਪੰਪ, ਇਹ ਸਾਡੀ ਗਾਰੰਟੀ ਹੈ ਇਸ ਗੱਲ ਦੀ। ਸੋ ਜ਼ਿਮੀਂਦਾਰਾ ਸੋਲਰ ਨੂੰ ਤੁਸੀਂ ਬਹੁਤ ਸਾਰਾ ਮਾਣ ਸਤਿਕਾਰ ਸਾਨੂੰ ਦਿੱਤਾ ਤੇ ਅਸੀਂ ਤੁਹਾਡਾ ਬਹੁਤ ਸਾਰਾ ਧੰਨਵਾਦ ਵੀ ਕਰਦੇ ਹਾਂ ਤੇ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਚੰਗੀ ਕੁਆਲਿਟੀ ਹਮੇਸ਼ਾ ਤੁਹਾਨੂੰ ਅਸੀਂ ਪ੍ਰੋਵਾਈਡ ਕਰਾਉਂਦੇ ਰਵਾਂਗੇ। ਤੁਹਾਡਾ ਕੰਮ ਬਿਲਕੁਲ ਚਲਾ ਕੇ ਤੁਹਾਨੂੰ ਪ੍ਰੋਪਰ ਤਰੀਕੇ ਨਾਲ ਚਲਾ ਕੇ ਦੇਵਾਂਗੇ।